ਸਾਧੂ, ਸਮਾਧੀ ਤੇ ਸਨਸਨੀ, ਪਿਛਲੇ 2 ਸਾਲਾਂ ਤੋਂ ਇਹ ਸ਼ਬਦ ਪੰਜਾਬ ਦੀਆਂ ਫਿਜ਼ਾਵਾਂ 'ਚ ਘੁਲੇ ਹੋਏ ਨੇ। ਦੁਨੀਆ ਦੀ ਖਬਰ ਰੱਖਣ ਵਾਲਾ ਸ਼ਾਇਦ ਹੀ ਕੋਈ ਸ਼ਖਸ ਹੋਵੇਗਾ ਜੋ ਜਲੰਧਰ ਦੇ ਕਸਬਾ ਨੂਰ ਮਹਿਲ ਬਾਰੇ ਨਾ ਜਾਣਦਾ ਹੋਵੇ। ਇਸੇ ਕਸਬੇ 'ਚ ਪੈਂਦੇ ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਮੁਖੀ ਆਸ਼ੂਤੋਸ਼ ਮਹਾਰਾਜ ਦੀ ਸਮਾਧੀ ਦੀ ਸ਼ਾਂਤੀ ਨੇ ਪੂਰੀ ਦੁਨੀਆ 'ਚ ਤਹਿਲਕਾ ਮਚਾਇਆ ਹੋਇਆ ਹੈ। ਆਸ਼ੂਤੋਸ਼ ਮਹਾਰਾਜ 2 ਸਾਲਾਂ ਤੋਂ ਡੀਪ ਫਰੀਜ਼ਰ ਵਿੱਚ ਸਮਾਧੀ 'ਚ ਲੀਨ ਨੇ। ਆਸ਼ਰਮ ਦੇ ਲੋਕਾਂ ਦਾ ਇਹੀ ਦਾਅਵਾ ਹੈ। ਆਸ਼ਰਮ ਮੁਤਾਬਕ ਡੂੰਘੀ ਸਮਾਧੀ 'ਚ ਲੀਨ ਮਹਾਰਾਜ ਇੱਕ ਦਿਨ ਵਾਪਸ ਜ਼ਰੂਰ ਆਉਣਗੇ, ਪਰ ਕਦੋਂ, ਇਸ ਦਾ ਜਵਾਬ ਆਸ਼ਰਮ ਕੋਲ ਨਹੀਂ ਹੈ। ਅਜੇ ਕਈ ਸਵਾਲਾਂ ਦੇ ਜਵਾਬ ਲੱਭਣ ABP Sanjha ਇੱਕ ਵਾਰ ਫੇਰ ਪਹੁੰਚਿਆ ਨੂਰ ਮਹਿਲ ਆਸ਼ਰਮ। 2 ਸਾਲ ਪਹਿਲਾਂ ਇੱਕ ਫਰੀਜ਼ਰ 'ਚ ਸ਼ੁਰੂ ਹੋਈ ਆਸ਼ੂਤੋਸ਼ ਮਹਾਰਾਜ ਦੀ ਸਮਾਧੀ ਦਾ ਸੱਚ ਜਾਣਨ ਲਈ ਕਿਸੇ ਨੂੰ ਵੀ ਸਮਾਧੀ ਵਾਲੇ ਕਮਰੇ ਤੱਕ ਜਾਣ ਦੀ ਇਜਾਜ਼ਤ ਨਹੀਂ ਹੈ। ਖੁਦ ਨੂੰ ਆਸ਼ੂਤੋਸ਼ ਮਹਾਰਾਜ ਦਾ ਸਾਬਕਾ ਡਰਾਈਵਰ ਦੱਸਣ ਵਾਲੇ ਪੂਰਨ ਸਿੰਘ ਸਮਾਧੀ ਦੇ ਰਾਜ਼ ਤੋਂ ਪਰਦਾ ਚੁੱਕਣ ਲਈ ਅਦਾਲਤ ਗਏ। ਪੰਜਾਬ ਹਰਿਆਣਾ ਹਾਈ ਕੋਰਟ ਆਸ਼ੂਤੋਸ਼ ਮਹਾਰਾਜ ਨੂੰ ਮ੍ਰਿਤਕ ਮੰਨਦੇ ਹੋਏ ਉਹਨਾਂ ਦੇ ਅੰਤਮ ਸੰਸਕਾਰ ਦਾ ਹੁਕਮ ਦੇ ਚੁੱਕੀ ਹੈ, ਪਰ ਬਾਅਦ ਵਿੱਚ ਇਸ ਹੁਕਮ ਤੇ ਰੋਕ ਲੱਗ ਗਈ।
नहीं, वो अभी तक तो यही बोल रहे हैं कि वो आशुतोष महाराज जी किसी काम गए हैं धर्मराज के पास, वो वापस जल्द मुड़ आएंगे। और 2 साल हो गए, अभी तक तो वापस नहीं आए। पता नहीं क्या काम पड़ गए हैं उधर आशुतोष महाराज को, उसको तरीक लेके वापस आ जाना चाहिए।
ਖੁਦ ਨੂੰ ਆਸ਼ੂਤੋਸ਼ ਮਹਾਰਾਜ ਦਾ ਪੁੱਤਰ ਦੱਸਣ ਵਾਲੇ ਦਲੀਪ ਕੁਮਾਰ ਝਾਅ ਨੇ ਉਹਨਾਂ ਦੇ ਅੰਤਮ ਸੰਸਕਾਰ ਦਾ ਅਧਿਕਾਰ ਲੈਣ ਲਈ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ। ਆਸ਼ੂਤੋਸ਼ ਮਹਾਰਾਜ ਨਾਲ ਖੁਦ ਦਾ DNA ਮਿਲਾਉਣ ਦੀ ਵੀ ਮੰਗ ਕੀਤੀ। ਸੰਸਕਾਰ ਲਈ ਮ੍ਰਿਤਕ ਦੇਹ ਦੇਣ ਦੇ ਮਾਮਲੇ ਦੀ ਅਗਲੀ ਸੁਣਵਾਈ 24 ਫਰਵਰੀ 2016 ਨੂੰ ਹੈ।
उनके शुरू से यही प्ली रही है कि आशुतोष महाराज का देहांत नहीं हुआ, महाराज जी समाधि में हैं, किसी भी वक्त उठ सकते हैं। और आज तक यही प्ली लिए हुए वो LPA में भी आए हैं कि जो संस्कार का ऑर्डर जो है गलत किया गया है, डेरा ये नहीं चाहता कि उनका संस्कार हो।
ਹੁਣ ਤੁਹਾਨੂੰ ਦੱਸਦੇ ਹਾਂ ਕਿ 2 ਸਾਲ ਪਹਿਲਾਂ ਕੀ ਹੋਇਆ ਸੀ। ਸਮਾਧੀ ਦੇ ਰਹੱਸ ਦੀ ਸ਼ੁਰੂਆਤ ਹੋਈ 2 ਸਾਲ ਪਹਿਲਾਂ 28 ਜਨਵਰੀ 2014 ਦੀ ਦੇਰ ਰਾਤ। 28 ਜਨਵਰੀ ਦੀ ਰਾਤ ਸਭ ਕੁਝ ਠੀਕ ਠਾਕ ਸੀ, ਪਰ ਅਚਾਨਕ 29 ਜਨਵਰੀ ਦੀ ਸਵੇਰ ਆਸ਼ਰਮ ਅੰਦਰੋਂ ਆਈ ਇੱਕ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ।
28 ਜਨਵਰੀ 2014 ਦੀ ਰਾਤ ਅਚਾਨਕ ਆਸ਼ਰਮ ਦੇ ਅੰਦਰੋਂ ਆਸ਼ੂਤੋਸ਼ ਮਹਾਰਾਜ ਦੀ ਮੌਤ ਦੀ ਖਬਰ ਆਈ, ਪਰ ਸਵੇਰ ਹੁੰਦੇ ਹੁੰਦੇ ਆਸ਼ਰਮ ਦੇ ਲੋਕਾਂ ਨੇ ਆਸ਼ੂਤੋਸ਼ ਮਹਾਰਾਜ ਦੀ ਮੌਤ ਦੀ ਖਬਰ ਨੂੰ ਨਕਾਰਦਿਆਂ ਉਹਨਾਂ ਦੇ ਗਹਿਰੀ ਸਮਾਧੀ 'ਚ ਹੋਣ ਦਾ ਦਾਅਵਾ ਕੀਤਾ।
ਇਸ ਖਬਰ ਤੋਂ ਬਾਅਦ ਰਾਤ ਤੋਂ ਹੀ ਆਸ਼ਰਮ ਵਿੱਚ ਮੂਹਰਲੀ ਕਤਾਰ ਦੇ ਲੋਕਾਂ ਦਾ ਇਕੱਠੇ ਹੋਣਾ ਸ਼ੁਰੂ ਹੋ ਗਿਆ। ਆਸ਼ਰਮ ਵਿੱਚ ਬਹੁਤ ਕੁਝ ਅਜਿਹਾ ਹੋ ਰਿਹਾ ਸੀ ਜਿਸ ਨੂੰ ਲੈ ਕੇ ਲੋਕਾਂ ਦੇ ਮਨ ਵਿੱਚ ਇਸ ਸਮਾਧੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸਨ। ਸਵੇਰ ਹੁੰਦੇ ਹੀ ਆਸ਼ਰਮ ਦੇ ਨੇੜੇ ਇੱਕ ਮੰਦਿਰ ਤੋਂ ਇੱਕ ਇੱਕ ਕਰ ਦੋ ਡੈੱਡ ਬੋਡੀ ਨੂੰ ਸੰਭਾਲ ਕੇ ਰੱਖਣ ਵਾਲੇ ਫਰੀਜ਼ਰ ਮੰਗਵਾਏ ਗਏ।
डेरे के बंदे आए ਸੀ, वो मुझे कहने लगे कि हमारी डेथ हुई है, हमें फ्रिज चाहिए। तो ਮੈਂ ਹਜੇ ਰਸਤੇ ਵਿੱਚ ਹੀ ਸੀਗਾ ਤੇ ਉਹਨਾਂ ਨੇ ਫਰਿੱਜ ਗੱਡੀ ਵਿੱਚ ਇਹ ਲੱਦ ਕੇ ਤਾਂ ਉਹ ਲੈ ਗਏ। ਬਾਅਦ ਦੇ ਵਿੱਚ जब चल गया था यानी 8 8:30 बजे मैंने फिर फ़ोन आया कि हमें दूसरी फ्रिज भी चाहिए। मैंने उठा के पूछा कि ये क्या बात है, आपके दो डेथ हुई है? कहता हाँ जी। मैं कहा दो ही भी ले जाओ। बहुत दो ही ले गए। मगरों एक कुछ काफ़ी चिर बाद जब हमें नहीं पता चला कि फ्रिज नहीं मुड़ी है, एक दिन अखबार में आया था कि जो महाराज है वो फ्रिज में आराम कर रहे हैं।
ਪਰ ਇਸ ਸਭ ਦੇ ਬਾਵਜੂਦ ਆਸ਼ਰਮ ਦੇ ਲੋਕਾਂ ਦਾ ਦਾਅਵਾ ਹੈ ਕਿ ਆਸ਼ੂਤੋਸ਼ ਮਹਾਰਾਜ ਡੂੰਘੀ ਸਮਾਧੀ ਵਿੱਚ ਨੇ, ਇਸ ਲਈ ਉਹਨਾਂ ਦੇ ਸਰੀਰ ਨੂੰ ਸੰਭਾਲ ਕੇ ਰੱਖਿਆ ਗਿਆ ਹੈ।
और महाराज जी अभी भी समाधि में ही हैं और ये बात हम पहले भी हमारे जो भी मीडिया से बंधु आए थे उनसे हमने बताई थी और हम पुनः बता रहे हैं कि समाधि में जाना और समाधि से लौट कर आना ये उन्हीं का निर्णय होता है जो समाधि में जाते हैं। इस पर हम ये कह दें कि वो इस दिन लौट आएंगे और इस दिन नहीं, ये उचित नहीं होगा, क्योंकि समाधि में वह गए हैं, समाधि में कितने दिन उन्होंने रहना है ये उनका निर्णय है। तो ऐसा भी कोई कयास लगा लेना एक गलत होगा, एक इमेच्योरिटी होगी और जल्दबाजी होगी और एक लापरवाही का लक्षण भी होगा।
ਦਿਵਯ ਜੋਤੀ ਜਾਗਰਤੀ ਸੰਸਥਾਨ ਵਿੱਚ ਅੱਜ ਵੀ ਸਭ ਕੁਝ ਠੀਕ-ਠਾਕ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਆਸ਼ਰਮ ਮੁਤਾਬਕ ਆਸ਼ੂਤੋਸ਼ ਆਸ਼ਰਮ ਦੇ ਅੰਦਰ ਬਣੇ ਇੱਕ ਫ੍ਰੀਜ਼ਰ ਨੁਮਾ ਕਮਰੇ ਵਿੱਚ ਸਮਾਧੀ ਵਿੱਚ ਨੇ, ਪਰ ਜੋ ਕੁਝ ਹੋ ਰਿਹਾ ਉਸ ਨੂੰ ਦੇਖ ਕੇ ਲੱਗਦਾ ਕਿ ਸਭ ਕੁਝ ਠੀਕ-ਠਾਕ ਨਹੀਂ ਹੈ। ਆਸ਼ਰਮ ਦੇ ਬਾਹਰ ਸਖਤ ਪਹਿਰਾ ਲਗਾਇਆ ਗਿਆ ਹੈ। ਹਰ ਆਉਣ ਜਾਣ ਵਾਲੇ ਦੀ ਬਰੀਕੀ ਨਾਲ ਤਲਾਸ਼ੀ ਹੁੰਦੀ ਹੈ ਅਤੇ ਆਸ਼ਰਮ ਦਾ ਨੁਮਾਇੰਦਾ ਸਮਾਧੀ ਦੇ ਮਾਮਲੇ ਵਿੱਚ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਆਸ਼ਰਮ ਦੇ ਅੰਦਰ ਜਾਣ ਵਾਲੇ ਸਾਰੇ ਰਸਤਿਆਂ ਤੇ ਪੁਲਿਸ ਦੇ ਨਾਲ-ਨਾਲ ਨਿੱਜੀ ਸੁਰੱਖਿਆ ਮੁਲਾਜ਼ਮ ਵੀ ਸਖਤ ਪਹਿਰਾ ਦੇ ਰਹੇ ਨੇ। ਆਸ਼ੂਤੋਸ਼ ਮਹਾਰਾਜ ਸਮਾਧੀ ਵਿੱਚ ਨੇ। ਆਸ਼ਰਮ ਦੇ ਇਸ ਦਾਅਵੇ ਦੇ ਬਾਵਜੂਦ ਕਈ ਵਿਵਾਦ ਸ਼ੁਰੂ ਹੋ ਗਏ। ਆਸ਼ੂਤੋਸ਼ ਦੀ ਸਮਾਧੀ ਦੀ ਖਬਰ ਆਉਂਦੇ ਹੀ ਸਾਹਮਣੇ ਆਇਆ ਪੂਰਨ ਸਿੰਘ ਨਾਮ ਦਾ ਇੱਕ ਸ਼ਖਸ। ਪੂਰਨ ਨੇ ਖੁਦ ਨੂੰ ਆਸ਼ੂਤੋਸ਼ ਮਹਾਰਾਜ ਦਾ ਸਾਬਕਾ ਡਰਾਈਵਰ ਦੱਸਿਆ ਅਤੇ ਆਸ਼ਰਮ ਦੇ ਲੋਕਾਂ ਤੇ ਉਹਨਾਂ ਨੂੰ ਬੰਧਕ ਬਣਾਏ ਜਾਣ ਦਾ ਇਲਜ਼ਾਮ ਲਗਾਇਆ। ਸ਼ਿਕਾਇਤ ਲੈ ਕੇ ਪੂਰਨ ਸਿੰਘ ਪੰਜਾਬ ਹਰਿਆਣਾ ਹਾਈ ਕੋਰਟ ਵੀ ਪਹੁੰਚਿਆ। ਪੂਰਨ ਸਿੰਘ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਦਿੰਦੇ ਹੋਏ ਮਾਮਲੇ ਤੇ ਜਵਾਬ ਮੰਗਿਆ। ਸਰਕਾਰ ਨੇ ਆਸ਼ਰਮ ਦੇ ਡਾਕਟਰ ਦੀ ਰਿਪੋਰਟ ਦੇ ਆਧਾਰ ਤੇ ਆਸ਼ੂਤੋਸ਼ ਨੂੰ ਕਲੀਨਿਕਲੀ ਡੈਡ ਦੱਸਦੇ ਹੋਏ ਕੋਰਟ ਵਿੱਚ ਜਵਾਬ ਦਾਇਰ ਕੀਤਾ। ਕੋਰਟ ਨੇ ਸਰਕਾਰ ਦੀ ਰਿਪੋਰਟ ਤੋਂ ਸਹਿਮਤ ਹੁੰਦੇ ਹੋਏ ਆਸ਼ੂਤੋਸ਼ ਨੂੰ ਕਲੀਨਿਕਲੀ ਡੈਡ ਮੰਨਿਆ ਅਤੇ ਉਹਨਾਂ ਨੂੰ ਬੰਧਕ ਬਣਾਉਣ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਇਸੇ ਦੌਰਾਨ ਆਸ਼ੂਤੋਸ਼ ਨਾਲ ਜੁੜਿਆ ਇੱਕ ਹੋਰ ਰਾਜ਼ ਸਾਹਮਣੇ ਆਇਆ, ਜਿਸ ਨਾਲ ਹਰ ਕੋਈ ਹੈਰਾਨ ਹੋ ਗਿਆ। ਦਲੀਪ ਕੁਮਾਰ ਝਾ ਨਾਂ ਦਾ ਇੱਕ ਸ਼ਖਸ ਅਤੇ ਉਸ ਦਾ ਪਰਿਵਾਰ ਸਾਹਮਣੇ ਆਇਆ। ਬਿਹਾਰ ਦੇ ਦਰਭੰਗਾ ਜ਼ਿਲ੍ਹੇ ਦੇ ਪਿੰਡ ਲਖਨੌਰ ਦੇ ਰਹਿਣ ਵਾਲੇ ਦਲੀਪ ਅਤੇ ਉਸ ਦੇ ਪਰਿਵਾਰ ਮੁਤਾਬਕ ਆਸ਼ੂਤੋਸ਼ ਦਾ ਪਹਿਲਾ ਨਾਮ ਮਹੇਸ਼ ਕੁਮਾਰ ਝਾ ਹੈ। ਉਹਨਾਂ ਦਾ ਵਿਆਹ ਨਿਵੇਦਾ ਦੇਵੀ ਨਾਲ ਹੋਇਆ। ਇਹਨਾਂ ਸਾਰੀਆਂ ਗੱਲਾਂ ਨੂੰ ਸਾਬਤ ਕਰਨ ਲਈ ਕਈ ਅਹਿਮ ਦਸਤਾਵੇਜ਼ ਵੀ ਸਾਹਮਣੇ ਲਿਆਏ ਗਏ। ਸਭ ਤੋਂ ਵੱਡਾ ਸਬੂਤ ਸੀ ਆਸ਼ੂਤੋਸ਼ ਉਰਫ ਮਹੇਸ਼ ਝਾ ਨਾਮ ਤੋਂ ਬਣਿਆ ਪਾਸਪੋਰਟ। ਦਲੀਪ ਝਾ ਨੇ ਆਪਣੇ ਪਿਤਾ ਆਸ਼ੂਤੋਸ਼ ਦੀ ਅੰਤਿਮ ਰਸਮਾਂ ਪੂਰੀ ਕਰਨ ਲਈ ਉਹਨਾਂ ਦਾ ਮ੍ਰਿਤ ਸਰੀਰ ਲੈਣ ਲਈ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕੀਤੀ। ਆਸ਼ੂਤੋਸ਼ ਮਹਾਰਾਜ ਦੇ ਕਥਿਤ ਪੁੱਤਰ ਦਲੀਪ ਅਤੇ ਪੂਰਨ ਸਿੰਘ ਵੱਲੋਂ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹਾਈ ਕੋਰਟ ਨੇ ਇੱਕ ਵੱਡਾ ਫੈਸਲਾ ਸੁਣਾਇਆ। ਹਾਈ ਕੋਰਟ ਦੀ ਸਿੰਗਲ ਬੈਂਚ ਨੇ 15 ਦਿਨਾਂ ਅੰਦਰ ਆਸ਼ੂਤੋਸ਼ ਮਹਾਰਾਜ ਦਾ ਅੰਤਿਮ ਸੰਸਕਾਰ ਕਰਨ ਦੇ ਹੁਕਮ ਜਾਰੀ ਕੀਤੇ। ਹੁਕਮ ਮੁਤਾਬਕ ਅੰਤਿਮ ਸੰਸਕਾਰ ਪੰਜਾਬ ਸਰਕਾਰ ਵੱਲੋਂ ਇੱਕ ਕਮੇਟੀ ਨੇ ਕਰਨਾ ਸੀ, ਪਰ ਪੰਜਾਬ ਸਰਕਾਰ ਨੇ ਸੂਬੇ ਵਿੱਚ ਹਾਲਾਤ ਵਿਗੜਨ ਦਾ ਖਦਸ਼ਾ ਜ਼ਾਹਿਰ ਕਰਦੇ ਹੋਏ ਫੈਸਲੇ ਤੇ ਅਮਲ ਕਰਨ ਤੋਂ ਪੱਲਾ ਝਾੜ ਲਿਆ।
ਕੌਣ ਹੋਏਗਾ ਆਸ਼ੂਤੋਸ਼ ਮਹਾਰਾਜ ਦੀ ਗੱਦੀ ਦਾ ਅਗਲਾ ਵਾਰਸ? ਸੰਸਥਾਨ ਦੇ ਕੋਲ ਹਜ਼ਾਰਾਂ ਕਰੋੜ ਦੀ ਜਾਇਦਾਦ ਦੱਸੀ ਜਾ ਰਹੀ ਹੈ ਅਤੇ ਸਮਾਧੀ ਦੇ ਰਹੱਸ ਦੇ ਪਿੱਛੇ ਇਸ ਜਾਇਦਾਦ ਨੂੰ ਇੱਕ ਵੱਡੀ ਵਜ੍ਹਾ ਮੰਨਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਹੁਣ ਤੱਕ ਆਸ਼ੂਤੋਸ਼ ਦਾ ਕੋਈ ਵਾਰਿਸ ਨਾ ਚੁਣੇ ਜਾਣ ਕਾਰਨ ਹੀ ਇਹ ਪੂਰਾ ਮਾਮਲਾ ਲਟਕਿਆ ਹੋਇਆ ਹੈ। ਆਸ਼ੂਤੋਸ਼ ਮਹਾਰਾਜ ਦੀ ਸਮਾਧੀ ਨੂੰ ਜੈਡ ਸੁਰੱਖਿਆ ਵੀ ਮਿਲੀ ਹੋਈ ਹੈ। ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਮੁਤਾਬਕ ਆਸ਼ੂਤੋਸ਼ ਮਹਾਰਾਜ 28 ਜਨਵਰੀ ਦੀ ਰਾਤ ਤੋਂ ਹੀ ਸਮਾਧੀ ਤੇ ਨੇ। ਪੰਜਾਬ ਸਰਕਾਰ ਨੇ ਸੰਸਥਾਨ ਦੇ ਡਾਕਟਰ ਦੇ ਰਿਪੋਰਟ ਦੇ ਆਧਾਰ ਤੇ ਉਹਨਾਂ ਨੂੰ ਕਲੀਨਿਕਲੀ ਡੈਡ ਐਲਾਨ ਦਿੱਤਾ ਹੈ, ਪਰ ਅੱਜ ਵੀ ਆਸ਼ੂਤੋਸ਼ ਮਹਾਰਾਜ ਦੀ ਸਮਾਧੀ ਨੂੰ ਜੈਡ ਸੁਰੱਖਿਆ ਮਿਲੀ ਹੋਈ ਹੈ। ਇਹ ਸੁਰੱਖਿਆ ਆਸ਼ੂਤੋਸ਼ ਮਹਾਰਾਜ ਨੂੰ ਸਾਲ 2004 ਵਿੱਚ ਦਿੱਤੀ ਗਈ ਸੀ, ਪਰ ਪੰਜਾਬ ਸਰਕਾਰ ਅਤੇ ਹਾਈ ਕੋਰਟ ਵੱਲੋਂ ਆਸ਼ੂਤੋਸ਼ ਨੂੰ ਕਲੀਨਿਕਲੀ ਡੈਡ ਮੰਨੇ ਜਾਣ ਤੋਂ ਬਾਅਦ ਵੀ ਸੁਰੱਖਿਆ ਜਾਰੀ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਇਸ ਸਮਾਧੀ ਨੂੰ ਕਿਸ ਤੋਂ ਖਤਰਾ ਹੈ?
ਇਹ ਦੇਸ਼ ਦੀ ਇਕਲੌਤੀ ਅਜਿਹੀ ਸਮਾਧੀ ਹੋਵੇਗੀ ਜਿਸ ਨੂੰ ਜ਼ੈਡ ਸ਼੍ਰੇਣੀ ਦੀ ਸੁਰੱਖਿਆ ਦਿੱਤੀ ਗਈ ਹੋਵੇ। ਪਰ ਇੱਕ ਸਮਾਧੀ ਨੂੰ ਸੁਰੱਖਿਆ ਦਿੱਤੇ ਜਾਣ ਦੇ ਸਵਾਲ ਦਾ ਜਵਾਬ ਨਾ ਤਾਂ ਪ੍ਰਸ਼ਾਸਨ ਕੋਲ ਤੇ ਨਾ ਹੀ ਸਰਕਾਰ ਕੋਲ ਹੈ। ਅਜਿਹੇ 'ਚ ਸਵਾਲ ਫਿਰ ਉਹੀ ਕਿ ਆਖਿਰ ਇਸ ਆਸਥਾ ਦੀ ਸਮਾਧੀ ਨੂੰ ਕਦ ਤੱਕ ਇਸੇ ਤਰ੍ਹਾਂ ਸੁਰੱਖਿਆ ਮਿਲੀ ਰਹੇਗੀ?
ਹੁਣ ਤੁਹਾਨੂੰ ਦੱਸਦੇ ਹਾਂ ਕਿ ਆਸ਼ੂਤੋਸ਼ ਮਹਾਰਾਜ ਹੈ ਕੌਣ। ਆਸ਼ੂਤੋਸ਼ 1981 ਵਿੱਚ ਪੰਜਾਬ ਆਏ। ਸਭ ਤੋਂ ਪਹਿਲਾਂ ਜਲੰਧਰ ਦੇ ਪਿੰਡ ਬਾਠਾਂ, ਫਿਰ ਮਹਿਮਾ ਅਤੇ ਫਿਰ ਹਰੀਪੁਰ ਅਤੇ ਉਸ ਤੋਂ ਬਾਅਦ 1983 ਵਿੱਚ ਪਹੁੰਚੇ ਨੂਰ ਮਹਿਲ। ਨੂਰ ਮਹਿਲ ਵਿੱਚ ਦਿਵਯ ਜੋਤੀ ਜਾਗਰਤੀ ਸੰਸਥਾਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਸ਼ੂਤੋਸ਼ ਕਰੀਬ 3 ਸਾਲ ਤੱਕ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਰਹੇ। ਇਸ ਤੋਂ ਬਾਅਦ 1985 ਦੇ ਅਖੀਰ ਵਿੱਚ ਰੱਖੀ ਗਈ ਦਿਵਯ ਜੋਤੀ ਜਾਗਰਤੀ ਸੰਸਥਾਨ ਦੀ ਨੀਂਹ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਘਰ ਵਿੱਚ ਅਤੇ ਕਿਸ ਤਰ੍ਹਾਂ ਰਹਿ ਰਹੇ ਸਨ ਆਸ਼ੂਤੋਸ਼ ਮਹਾਰਾਜ। ਨੂਰ ਮਹਿਲ ਦਾ ਮੁਹੱਲਾ ਛੀਬੀਆਂ। ਛੀਬੀਆਂ ਮੁਹੱਲਾ ਵਿੱਚ ਅੱਜ ਤੋਂ 31 ਸਾਲ ਪਹਿਲਾਂ 1983 ਵਿੱਚ ਆਸ਼ੂਤੋਸ਼ ਮਹਾਰਾਜ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲਈ ਪਹੁੰਚੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਉਹੀ ਘਰ। ਇਸ ਘਰ 'ਚ ਇਹ ਉਹੀ ਕਮਰਾ ਹੈ ਜਿੱਥੇ ਰੱਖੇ ਮੰਜੇ ਤੇ ਬੈਠ ਆਸ਼ੂਤੋਸ਼ ਨੇ ਸਤਸੰਗ ਕਰਨਾ ਸ਼ੁਰੂ ਕੀਤਾ ਅਤੇ ਆਪਣੇ ਭਗਤਾਂ ਨੂੰ ਜੋੜਨਾ ਸ਼ੁਰੂ ਕੀਤਾ।
ਆਣ ਕੇ ਇੱਥੇ ਫਿਰ ਛੋਟਾ ਮੋਟਾ ਲੰਗਰ ਲਾਣਾ ਉਹਨਾਂ ਨੇ, ਸਾਰੇ ਅੱਲੇ ਮਹੱਲੇ ਦੀਆਂ ਬੀਬੀਆਂ ਨੇ ਇਕੱਠੀਆਂ ਹੋ ਕੇ, ਤੇ ਇਸ ਮੰਜੇ ਦੇ ਉੱਤੇ, ਇਹ ਮੰਜਾ ਵੀ ਉਦੋਂ ਦਾ ਆ, ਤੇ ਉੱਥੇ ਬੈਠ ਕੇ ਉਹਨਾਂ ਨੂੰ ਭਜਨ ਕੀ ਦੇਣਾ, ਨਾਮ ਦਾਨ ਦੇਣਾ। ਤੇ ਬਾਕੀ ਇਹ ਮੇਰੀ ਨਨਾਣ ਦਾ ਘਰ ਆ, ਤੇ ਉਹ ਅੱਜ ਕੱਲ੍ਹ ਮਸਕਟ ਗਏ ਹੋਏ ਆ।
ਨੂਰ ਮਹਿਲ ਦੇ ਹੀ ਰਹਿਣ ਵਾਲੇ ਰਮੇਸ਼ ਦਾ ਦਾਅਵਾ ਹੈ ਕਿ ਉਹ ਆਸ਼ੂਤੋਸ਼ ਮਹਾਰਾਜ ਨੂੰ ਹਰੀਪੁਰ ਤੋਂ ਆਪਣੇ ਨਾਲ ਨੂਰ ਮਹਿਲ ਲੈ ਕੇ ਆਏ ਸਨ। ਰਮੇਸ਼ ਦਾ ਕਹਿਣਾ ਹੈ ਕਿ ਨੂਰ ਮਹਿਲ ਦੇ ਜਿਸ ਘਰ ਵਿੱਚ ਆਸ਼ੂਤੋਸ਼ 3 ਸਾਲ ਤੱਕ ਰਹੇ, ਉਹ ਦਰਅਸਲ ਕਿਰਾਏ ਦਾ ਘਰ ਸੀ।
पहले वो हरिपुर में थे, हरिपुर ही मेरा गांव है। ਮੈਂ ਨੂਰਮਹਿਲ 80 ਵਿੱਚ ਆਇਆ, 83 ਦੇ ਵਿੱਚ ਮੇਰੇ ਕੋਲ ਆਏ ਹੈ। 3 ਸਾਲ ਮੈਂ ਇਹਨਾਂ ਦਾ ਵਿਚਾਰ ਵੀ ਕੀਤਾ ਔਰ ਮੈਂ ਜਗ੍ਹਾ ਜਗ੍ਹਾ ਜਾ ਕੇ ਇਹਨਾਂ ਦਾ ਮੈਂ ਡੇਰੇ ਨੂੰ ਬਣਾਉਣ ਦੀ ਬਹੁਤ ਵਧੀਆ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਕੁਝ ਮੇਰੀ ਗੱਲਾਂ ਬਾਤਾਂ ਹੋਣ ਦੇ ਨਾਲ ਮੈਂ ਇਹਨਾਂ ਦੇ ਕੋਲੋਂ ਵਾਪਸ ਆ ਗਿਆ, ਵਾਪਸ ਚਲੇ ਗਿਆ।
ਰਮੇਸ਼ ਦਾ ਦਾਅਵਾ ਹੈ ਕਿ ਆਸ਼ੂਤੋਸ਼ ਨੇ ਖੁਦ ਉਹਨਾਂ ਨੂੰ ਇਹ ਗੱਲ ਦੱਸੀ ਸੀ ਕਿ ਉਹ ਸ਼ਾਦੀਸ਼ੁਦਾ ਨੇ ਅਤੇ ਉਹਨਾਂ ਦਾ ਇੱਕ ਬੇਟਾ ਵੀ ਹੈ। ਰਮੇਸ਼ ਉਸ ਨਾਲ ਇੱਕ ਵਾਰ ਆਸ਼ਰਮ ਵਿੱਚ ਵੀ ਮਿਲਿਆ ਸੀ।
इन्होंने मेरे को यही बोला था भी मेरा कोई परिवार नहीं है, मैं अब कुंवारा ही हूँ बिल्कुल। आपने विचार जो करना है कुंवारे ही करना है, भी मैं सिर्फ कुंवारा है, पर मैं पटियाले शहर से आया हूँ, पर मेरा पता नहीं मैं कहाँ से आया हूँ, ये इसलिए ये भी नहीं बताया। पर लेकिन जैसे ही बोलते रहे हम उसे सत्संग गाते रहे। पहले पहले जो सत्संग ही शुरू किया इन्हों लोगों, यानी कि जो लोगों ने हमारे को मत्था टेकना शुरू किया, मैंने कहा ये महाराज जी मेरे को लोग मत्था टेकते हैं पर ऐसी मैं अच्छा नहीं समझता, मैं इतनी योग नहीं है। उन्होंने कहा भी जो भी आप पहले ऐसे करो, जो भी तस्वीरें हैं ਵਾਲਮੀਕੀ ਔਰ ਰਵਿਦਾਸ ਦੀ ਔਰ ਰਾਮ ਦੀ, ਸ਼ਾਮ ਦੀ, ਗੁਰੂ ਨਾਨਕ ਦੇਵ ਦੀ, ਗੁਰੂ ਗ੍ਰੰਥ ਸਾਹਿਬ ਦੀ ਫੋਟੋਆਂ ਰੱਖ ਕੇ ਤੁਸੀਂ ਸਤਸੰਗ ਕਰਨਾ, लोग उनको मत्था टेकेंगे। बाद उनको लोगों मत्था टेकने लग ਪਏ। जब बाद में इन्होंने थोड़े देर बाद में ਜਦੋਂ 88 ਤੋਂ ਬਾਅਦ ਵਿੱਚ ਇਹਨਾਂ ਨੇ ਫਿਰ ਆਪਣੀ ਤਸਵੀਰ लोगों को गले में डालनी शुरू करती, बाद में इन्होंने अपनी फोटो रखनी शुरू कर दी।
ਆਸ਼ੂਤੋਸ਼ ਦਾ ਸਾਬਕਾ ਡਰਾਈਵਰ ਹੋਣ ਦਾ ਦਾਅਵਾ ਕਰਨ ਵਾਲੇ ਪੂਰਨ ਸਿੰਘ ਦੇ ਮੁਤਾਬਕ ਦਿੱਲੀ ਵਿੱਚ ਆਸ਼ੂਤੋਸ਼ ਨੇ ਸਤਪਾਲ ਮਹਾਰਾਜ ਤੋਂ ਸਿੱਖਿਆ ਲਈ ਸੀ। ਸਭ ਤੋਂ ਪਹਿਲਾਂ ਆਸ਼ੂਤੋਸ਼ ਮਹਾਰਾਜ ਉਰਫ ਮਹੇਸ਼ ਕੁਮਾਰ ਦਾ ਨਾਮ ਵੇਦ ਪ੍ਰਵਕਤਾਨੰਦ ਰੱਖਿਆ ਗਿਆ, ਜਿਸ ਦੀ ਗਵਾਹੀ ਪਾਸਪੋਰਟ ਦੀ ਕਾਪੀ ਵੀ ਭਰਦੀ ਹੈ। ਕਈ ਸਾਲ ਤੱਕ ਸਤਪਾਲ ਮਹਾਰਾਜ ਨਾਲ ਰਹਿਣ ਤੋਂ ਬਾਅਦ ਪ੍ਰਵਕਤਾਨੰਦ ਪੰਜਾਬ ਪਹੁੰਚਿਆ ਅਤੇ ਇੱਥੇ ਆ ਕੇ ਆਪਣਾ ਨਾਮ ਰੱਖਿਆ ਆਸ਼ੂਤੋਸ਼। ਕੁਝ ਸਾਲਾਂ ਵਿੱਚ ਮਸ਼ਹੂਰ ਹੋਣ ਤੋਂ ਬਾਅਦ ਆਸ਼ੂਤੋਸ਼ ਤੋਂ ਆਸ਼ੂਤੋਸ਼ ਮਹਾਰਾਜ ਬਣ ਗਏ।
ਪਰਿਵਾਰ ਦੇ ਦਾਅਵੇ ਦੇ ਬਾਵਜੂਦ ਆਸ਼ਰਮ ਨੇ ਆਸ਼ੂਤੋਸ਼ ਦੇ ਮੇਹੇ ਜਾ ਹੋਣ ਤੋਂ ਸਾਫ਼ ਇਨਕਾਰ ਕੀਤਾ। ਪਰ ਜੇਕਰ ਉਹ ਮੇਹੇ ਜਾ ਨਹੀਂ ਹਨ ਤਾਂ ਫਿਰ ਕੌਣ ਹਨ ਤੇ ਕਿੱਥੋਂ ਆਏ ਸਨ? ਇਹਨਾਂ ਸਵਾਲਾਂ ਦੇ ਜਵਾਬ ਅੱਜ ਵੀ ਆਸ਼ਰਮ ਦੇ ਲੋਕਾਂ ਕੋਲ ਨਹੀਂ ਹਨ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਨਪਿੰਦਰ ਸਿੰਘ ਬਰਾੜ, ABP Sanjha, Noor Mahal.